ਸਾਰੇ ਦੋਸਤੋ ਪਿਆਰ ਪਰ ਸਤਿ ਸ਼੍ਰੀ ਅਕਾਲ ਜੀ ਦੋਸਤੋ ਮਲਾਜ਼ਮਾਂ ਦੇ ਮਸਲਿਆਂ ਦੇ ਵਿੱਚ ਗੱਲ ਕਰਾਂਗੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਮਾਯੋਗ ਹਾਈ ਕੋਰਟ ਦੇ ਵੱਲੋਂ ਆਇਆ ਮਲਾਜ਼ਮਾਂ ਦੇ ਹੱਕ ਦੇ ਵਿੱਚ ਵੱਡਾ ਫੈਸਲਾ ਹਾਈ ਕੋਰਟ ਦੇ ਵੱਲੋਂ ਮਲਾਜ਼ਮਾਂ ਦੀਆਂ ਜਿਹੜੀਆਂ ਤਨਖਾਹਾਂ ਨੇ ਪ੍ਰਵੇਸ਼ਨ ਪੀਰੀਅਡ ਹੈ ਜਿਹੜਾ ਪੂਰਾ ਕਰ ਚੁੱਕੇ ਨੇ ਮਲਾਜ਼ਮਾਂ ਦੀਆਂ ਪੂਰੀਆਂ ਤਨਖਾਹਾਂ ਬਣਾਉਣ ਦੇ ਜਿਹੜੇ ਆਦੇਸ਼ ਨੇ ਉਹ ਜਾਰੀ ਕੀਤੇ ਨੇ ਸੋ ਅੱਜ ਦੀ ਜਿਹੜੀ ਇਸ ਵੀਡੀਓ ਦੇ ਵਿੱਚ ਜਾਣਕਾਰੀ ਲਵਾਂਗੇ ਵਧੇਰੇ ਜਾਣਕਾਰੀ ਲਵਾਂਗੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਗੱਲ ਕਰ ਲੈਨੇ ਆ ਮਸਲੇ ਕੀ ਸੀਗਾ ਕਿੰਨਾਂ ਦੀਆਂ ਤਨਖਾਹਾਂ ਬਣਾਉਣ ਬਾਰੇ ਜਿਹ Zari que ਦੋਸਤੋ 2020 ਤੋਂ ਇੱਕ ਹਾਈ ਕੋਰਟ ਦੇ ਵਿੱਚ ਕੇਸ ਸੀਗਾ ਜਿਹੜਾ ਪਾਵਰ ਕਾਮ ਮੁਲਾਜ਼ਮ CR 295 ਪਬਲਿਕ ਗੁਣੀ ਸੀਗਾ ਜਿਹੜੇ ਭਰਤੀ ਹੋਏ ਸੀ ਸਹਾਇਕ ਲੈਨਮੈਨ ਉਹਨਾਂ ਦੇ ਉੱਤੇ ਕੋਰਟ ਕੇਸ ਸੀਗਾ ਜਿਹੜਾ ਭਰਤੀ ਨੂੰ ਲੈ ਕੇ ਚੱਲ ਰਿਹਾ ਸੀਗਾ ਜਿਸ ਦੀਆਂ ਬੱਖੋ ਵਕਤ ਤਰੀਕਾਂ ਤੋਂ ਬਾਅਦ ਜਿਹੜਾ ਅੱਜ ਮਾਯੋਗ ਹਾਈ ਕੋਰਟ ਵੱਲੋਂ 2 April ਨੂੰ ਜਿਹੜੀ ਤਰੀਕ ਪੂਕਤੀ ਗਈ ਹੈ ਤਾਂ ਉਸ ਦੇ ਵਿੱਚ ਜਿਹੜੇ ਮੁਲਾਜ਼ਮਾਂ ਦਾ ਤਜਰਬਾ ਨਹੀਂ ਲੱਗਿਆ ਹੋਇਆ ਇੱਕ ਤਾਂ ਉਹ ਆ ਉਹਨਾਂ ਦੀਆਂ ਤੇ ਇੱਕ ਜਿਹੜੇ ਪਾਵਰ ਕਾਮ ਵੱਲੋਂ ਆਪਣੇ ਵੱਲੋਂ ਵਿਭਾਗੀ ਜਾਂਚ ਸੀ ਜਿਹੜੀ ਕੀਤੀ ਗਈ ਉਸ ਦੇ ਵਿੱਚ ਉਹਨਾਂ ਨੇ A B C D E ਤੱਕ ਦੀਆਂ ਜਿਹੜੀਆਂ ਕੈਟਾਗਰੀਆਂ ਬਣਾ ਕੇ ਅਸੀਂ ਜਿਹੜੀ ਜਿਹੜੀਆਂ ਮੁਲਾਜ਼ਮਾਂ ਦੀਆਂ ਡਾਕੂਮੈਂਟ ਦੀਆਂ ਜਿਹੜੀ ਚੈਕਿੰਗ ਕੀਤੀ ਗਈ ਸੀ ਉਸ ਦੇ ਵਿੱਚ ਜਿਹੜੇ ਏ ਕੈਟਾਗਰੀ ਦੇ ਵਿੱਚ ਪਾਏ ਗਏ ਨੇ ਮੁਲਾਜ਼ਮ ਸੀਗੇ ਉਹਨਾਂ ਦੀਆਂ ਤਨਖਾਹਾਂ ਬਣਾਉਣ ਦੇ ਉੱਤੇ ਜਿਹੜਾ ਹਾਈ ਕੋਰਟ ਦੇ ਵੱਲੋਂ ਹੈਗਾ ਅੱਜ ਜਿਹੜਾ ਆਦੇਸ਼ ਨੇ ਉਹ ਜਾਰੀ ਕਰ ਦਿੱਤੇ ਗਏ ਨੇ ਤਾਂ ਇੱਕ ਤਾਂ ਨੋਨ ਐਕਸਪੀਰੀਅੰਸ ਤੇ ਇਹ ਕੈਟਾਗਰੀ ਦੇ ਜਿੰਨੇ ਵੀ ਮੁਲਾਜ਼ਮ ਨੇ ਉਹਨਾਂ ਦੀਆਂ ਤਨਖਾਹਾਂ ਨੇ ਜਿਹੜੀਆਂ ਉਹ ਰਿਲੀਜ਼ ਕੀਤੀਆਂ ਜਾਣ ਕੀਤੀਆਂ ਜਾਣ ਤੇ ਉਹਨਾਂ ਦਾ ਪਰਖ ਕਾਲ ਦਾ ਸਮਾਂ ਪੂਰਾ ਕਰਦੇ ਹੋਏ ਉਹਨਾਂ ਨੂੰ ਜਿਹੜੇ ਆਦੇਸ਼ ਨੇ ਜਿਹੜੇ ਜਾਰੀ ਕਿ ਤੇ ਜਾਣ ਤੇ ਜਿਹੜੇ ਬਾਕੀ ਕੈਟਾਗਰੀ ਰਹਿ ਗਈਆਂ ਨੇ ਉਹਨਾਂ ਦੇ ਲਈ 2 ਮਹੀਨਿਆਂ ਦਾ ਸਮਾਂ ਦਾ ਨਿਰਧਾਰਿਤ ਕੀਤਾ ਕੀਤਾ ਹੈ ਕਿ 2 ਮਹੀਨਿਆਂ ਦੇ ਵਿੱਚ ਆਪਣੀ ਜਾਂਚ ਜਿਹੜੀ ਉਹ ਪੂਰੀ ਕੀਤੀ ਜਾਵੇ ਇਸ ਦੇ ਲਈ ਜਿਹੜੇ ਅਗਲੇ ਹੁਕਮ ਨੇਗੇ ਉਹ ਜਾਰੀ ਕੀਤੇ ਗਏ ਨੇ ਕਿ 2 ਮਹੀਨਿਆਂ ਦੇ ਵਿੱਚ ਜਿਹੜਾ ਹੈ ਜਾਂਚ ਏਜੰਸੀਆਂ ਨੇ ਜਿਹੜੀ ਆਪਣੇ ਜਾਂਚ ਕਰਕੇ ਜਿਹੜਾ ਹਮਲਾਸਮਾ ਦੇ ਲਈ ਜਿਹੜੇ ਜੋ ਵੀ ਹੈ ਉਹਨਾਂ ਦੇ ਵਿੱਚ ਤੱਥ ਨੇ ਜਿਹੜੇ ਉਹ ਪੇਸ਼ ਕਰਨਗੇ ਕਿਹੜੇ ਮੁਲਾਜ਼ਮ ਇਸ ਦੇ ਵਿੱਚੋਂ ਆਪਣੇ ਜਿਹੜੇ ਦਸਤਾਵੇਜ਼ ਨੂੰ ਸਹੀ ਨਹੀਂ पाए जा रहे ਜਿਨ੍ਹਾਂ ਦੇ ਤਾਂ ਕਿੰਨਾਂ ਨੇ ਸਹੀ ਨਹੀਂ ਹੈਗੇ ਤਾਂ ਉਹਦੀ ਪੜਤਾਲ ਕਰਕੇ ਜਿਹੜਾ ਵਿਭਾਗ ਹੈ ਉਹ ਆਪਣੀ ਜਾਂਚ ਸੌਂਪੇਗਾ ਸੋ ਕਾਫੀ ਲੰਬੇ ਤੋਂ ਤਕਰੀਬਨ 4 ਸਾਲ ਤੋਂ ਉੱਪਰ ਦਾ ਸਮਾਂ ਸੀਗਾ ਜਿਹੜਾ ਇਹਨਾਂ ਮੁਲਾਜ਼ਮਾਂ ਨੂੰ ਹੋ ਗਿਆ ਸੀ ਤੇ ਇਹਨਾਂ ਦੀ ਜਿਹੜੀ ਤਨਖਾਹ ਸੀਗੀ ਜਿਹੜੀ ਹੁਣ ਤਕਰੀਬਨ ਪਿਛਲੇ 2 2023 ਦੇ ਵਿੱਚ ਇਹਨਾਂ ਦੇ 3 ਸਾਲਾਂ ਦਾ ਪਰਖ ਕਾਲ ਸੀ ਜਿਹੜਾ ਪੂਰਾ ਹੋ ਗਿਆ ਸੀ ਤਾਂ ਉਸੇ ਸਮੇਂ ਤੋਂ ਲੈ ਕੇ ਜਿਹੜਾ ਕਾਫੀ ਵੱਡੇ ਪੱਧਰ ਤੇ ਉੱਤੇ ਜਿਹੜਾ ਇਹ ਮੁਲਾਜ਼ਮਾਂ ਦੇ ਵਿੱਚ ਸੀਗਾ ਇਸ ਇਸ ਵਿਸ਼ੇ ਨੂੰ ਲੈ ਕੇ ਰੋਸ ਸੀਗਾ ਜਿਹੜਾ ਪਾਇਆ ਜਾ ਰਿਹਾ ਸੀਗਾ ਉਹਨਾਂ ਦਾ ਪਰਖ ਕਾਲ ਦਾ ਸਮਾਂ ਤੇ 3 ਸਾਲ ਦਾ ਪੂਰਾ ਹੋਣ ਉਪਰੰਤ ਵੀ ਆ ਜਿਹੜੀਆਂ ਤਨਖਾਹਾਂ ਸੀਗੀਆਂ ਜਿਹੜੀਆਂ ਨਹੀਂ ਉਹ ਵੰਡ ਰਹੀਆਂ ਸੀਗੀਆਂ ਤਾਂ ਪਾਵਰ ਕਾਮ ਦੇ ਵੱਲੋਂ ਜਿਹੜਾ ਸਟੇਟ ਕੋ ਸੀਗਾ ਜਿਹੜਾ ਸ ਵਿੱਚ ਕਾਰਨ ਸੀਗਾ ਜਿਹੜਾ ਮੇਨ ਦੱਸਿਆ ਜਾ ਰਿਹਾ ਸੀ ਜਿਹੜੇ ਦੇਸ਼ ਨੇਗੇ ਉਹ ਮਿਲਨ ਤੋਂ ਨਿਰਦੇਸ਼ ਨੇ ਜਿਹੜੇ ਉਸ ਨੂੰ ਮਿਲਨ ਤੋਂ ਬਾਅਦ ਵੱਡੇ ਪੱਧਰ ਦੇ ਉੱਤੇ ਜਿਹੜੇ ਮੁਲਾਜ਼ਮ ਤਕਰੀਬਨ 14 ਸਾਲ ਦੇ ਤਕਰੀਬਨ ਜਿਹੜੇ ਮੁਲਾਜ਼ਮ ਬੰਦੇ ਨੇਗੇ ਉਹਨਾਂ ਨੂੰ ਇਹ ਰਾਹਤ ਭਰੀ ਜਿਹੜੀ ਖਬਰ ਆਈ ਹੈ ਅੱਜ ਮਾਨਯੋਗ ਹਾਈ ਕੋਰਟ ਦੇ ਵੱਲੋਂ ਆਈ ਹੈ ਸੋ ਮੀਰ ਕਰਦੇ ਹਾਂ ਕਿ ਬਾਕੀਆਂ ਦੇ ਉੱਤੇ ਵੀ ਜਿਹੜਾ ਜਲਦੀ ਕੋਈ ਨਾ ਕੋਈ ਫੈਸਲਾ ਜਿਹੜਾ ਆਵੇਗਾ ਤੇ ਮੁਲਾਜ਼ਮਾਂ ਨੂੰ ਰਾਹਤ ਭਰੀ ਖਬਰ ਦੇਖਣ ਨੂੰ ਮਿਲੇਗੀ ਸੋ ਇਹ ਜਾਣਕਾਰੀ ਪਾਵਰ ਕਾਮ ਦੇ ਨਾਲ ਜੁੜੀ ਹੋਈ ਮੁਲਾਜ਼ਮ ਖਾਸ ਤੌਰ ਤੇ CR 295 ਦੇ ਅਧੀਨ ਜਿਹੜੇ ਭਰਤੀ ਹੋਏ ਮੁਲਾਜ਼ਮ ਸੀਗੇ ਤਾਂ ਉਹਨਾਂ ਦੇ ਲਈ ਜਿਹੜਾ ਹੈ ਉਹ ਪ੍ਰੋਗਰਾਮ ਸੀਗਾ ਦੋਸਤੋ ਅੱਜ ਕੋਰ ਦੇ ਵਿੱਚ ਜਿਹੜੀ ਹੈ ਤਕਰੀਕ ਤਰੀਕ ਜਿਹੜੀ ਸੀਗੀ ਉਸ ਨੂੰ ਲੈ ਕੇ ਮੁਲਾਜ਼ਮਾਂ ਦਾ ਕਾਫੀ ਸਾਰੇ ਸਵਾਲ ਸੀਗੇ ਜਿਹੜੇ ਉਹ ਸੀਗੇ ਅੱਜ ਜਿਹੜੀ ਤਰੀਕ ਉੱਤੇ ਕੀ ਬਣਿਆ ਸੋ ਇਹ ਵੀਡੀਓ ਤੁਹਾਡੇ ਲਈ ਖਾਸ ਸੀਗੀ ਹਾਂਜੀ ਦੋਸਤੋ ਏਸੀ ਅੱਜ ਦੀ ਵੱਡੀ ਅਪਡੇਟ ਅਪਡੇਟ ਵਧੀਆ ਲੱਗੀ ਵੀਡੀਓ ਨੂੰ ਲਾਈਕ ਕਰਨਾ ਸ਼ੇਅਰ ਕਰਨਾ ਸਾਡੇ ਚੈਨਲ ਤੇ ਆ ਰਹੀ ਵੀਡੀਓ ਵਧੀਆ ਲੱਗੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਧੰਨਵਾਦ ਜੀ